ਪੰਜਾਬ ਦੀ ਇੱਕ ਵੱਡੀ ਮੈਡੀਕਲ ਐਸੋਸੀਏਸ਼ਨ ਦੇ ਅਹੁਦੇਦਾਰਾਂ ਵੱਲੋਂ ਇੱਕ ਵੱਡੀ ਤੇ ਅਹਿਮ ਬੈਠਕ ਮੰਡੀ ਅਹਿਮਦਗੜ੍ਹ ਦੇ ਵਿੱਚ ਕੀਤੀ ਗਈ ਹੈ ਤੇ ਇਸ ਮੌਕੇ ਕਈ ਅਹਿਮ ਫੈਸਲੇ ਲਏ ਗਏ ਨੇ ਤੇ ਨਾਲ ਹੀ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਚਿੰਤਾ ਵੀ ਜ਼ਾਹਰ ਕੀਤੀ ਗਈ ਹੈ ਤੇ ਇਹ ਫੈਸਲਾ ਕੀਤਾ ਗਿਆ ਹੈ ਕਿ ਐਸੋਸੀਏਸ਼ਨ ਦੇ ਵੱਲੋਂ ਪੰਜਾਬ ਸਰਕਾਰ ਨਾਲ ਮਿਲ ਕੇ ਵੱਡੇ ਉਪਰਾਲੇ ਕੀਤੇ ਜਾਣਗੇ ਤੇ ਮੈਡੀਕਲ ਸਟੋਰਾਂ ਦੇ ਉੱਪਰ ਨਸ਼ੇ ਦੀਆਂ ਦਵਾਈਆਂ ਰੱਖਣ ਤੇ ਉਸ ਨੂੰ ਵੇਚਣ ਤੇ ਵੀ ਪਾਬੰਦੀ ਲਗਾਈ ਜਾਵੇਗੀ ਤੇ ਇਸ ਬਾਰੇ ਪੰਜਾਬ ਸਰਕਾਰ ਤੇ ਵਿਭਾਗ ਨੂੰ ਜਾਣੂ ਕਰਵਾਇਆ ਜਾਵੇਗਾ ਕਿ ਕਿਹੜੀਆਂ ਦਵਾਈਆਂ ਦੀ ਵਰਤੋਂ ਜ਼ਿਆਦਾਤਰ ਲੋਕ ਨਸ਼ੇ ਦੇ ਤੌਰ ਤੇ ਕਰਨ ਲੱਗੇ ਨੇ। ਇੰਨਾ ਹੀ ਨਹੀਂ ਬਲਕਿ ਆਪਣੇ ਮੈਡੀਕਲ ਸਟੋਰਾਂ ਤੇ ਕਿਹੜੀ ਦਵਾਈ ਰੱਖਣੀ ਹੈ ਤੇ ਕਿਹੜੀ ਦਵਾਈ ਨੂੰ ਲੋਕ ਕਿਸ ਮਕਸਦ ਦੇ ਨਾਲ ਖਰੀਦਣ ਆਉਂਦੇ ਨੇ, ਇਹ ਸਾਰਾ ਰਿਕਾਰਡ ਵੀ ਮੈਡੀਕਲ ਸਟੋਰ ਵਾਲਿਆਂ ਨੂੰ ਰੱਖਣਾ ਪਏਗਾ।
ਸਰ, ਅਸੀਂ ਇਹ ਮੀਟਿੰਗ ਇਸ ਮੁੱਦੇ 'ਤੇ ਰੱਖੀ ਆ ਕਿ ਸਾਰੇ ਅਸੀਂ ਆਪਣੇ ਕੈਮਿਸਟਾਂ ਨੂੰ ਉਰੇ ਬੁਲਾ ਕੇ ਜਿੰਨਾ ਡਰੱਗ ਦਾ ਰਿਕਾਰਡ ਰੱਖਣਾ, ਕਿੱਦਾਂ ਰਿਕਾਰਡ ਰੱਖਣਾ, ਕਿੱਦਾਂ ਕਿਹੜੀ ਚੀਜ਼ ਨਹੀਂ ਸੇਲ ਕਰਨੀ ਜਾਂ ਕਿ ਪਰਚੀ ਤੋਂ ਉੱਪਰ ਸੇਲ ਕਰਨੀ ਆ, ਸਲਿੱਪ ਲੈ ਕੇ ਰਿਕਾਰਡ ਕਿੱਦਾਂ ਮੇਨਟੇਨ ਕਰਨਾ, ਹਰ ਚੀਜ਼ ਬਾਰੇ ਕੈਮਿਸਟਾਂ ਨੂੰ ਅਵੇਅਰ ਕਰ ਰਹੇ ਹਾਂ। ਅਸੀਂ ਵੈਸੇ ਵੀ ਹਰ ਤਿੰਨ ਤੋਂ ਚਾਰ ਮਹੀਨੇ ਮਗਰੋਂ ਹਰ ਜੋ ਲੇਟੈਸਟ ਇਨਫੋਰਮੇਸ਼ਨ ਹੁੰਦੀ ਆ ਡਿਪਾਰਟਮੈਂਟ ਵੱਲੋਂ ਸਾਨੂੰ, ਉਹ ਅਸੀਂ ਕੈਮਿਸਟਾਂ ਨਾਲ ਸ਼ੇਅਰ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਅਵੇਅਰਨੈਸ ਹੋਵੇ ਹਰ ਚੀਜ਼ ਦੀ।
ਅਸੀਂ ਪੰਜਾਬ ਗਵਰਨਮੈਂਟ ਦੇ ਨਾਲ ਆ to eradicate the drug menace totally in Punjab. ਅਸੀਂ ਜਦੋਂ ਵੀ ਕਦੀ ਸਾਡੀ ਡਿਪਾਰਟਮੈਂਟ ਦੇ ਨਾਲ ਜਾਂ ਕਮਿਸ਼ਨਰ ਅਨੁਭਵ ਤ੍ਰਿਖਾ ਜੀ ਦੇ ਨਾਲ ਜਾਂ ਸਾਡੇ ਜਿਹੜੇ ਜੁਆਇੰਟ ਕਮਿਸ਼ਨਰ ਨੇ ਗਰਗ ਸਾਹਿਬ ਦੇ ਨਾਲ ਜਦੋਂ ਵੀ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਹੁੰਦੀ ਹੈ, ਉਦੋਂ ਅਸੀਂ ਵੱਖ-ਵੱਖ ਤਰੀਕੇ ਵੀ ਉਹਨਾਂ ਨੂੰ ਦੱਸਦੇ ਹਾਂ ਕਿ ਕਿਵੇਂ ਪੰਜਾਬ ਦੇ ਵਿੱਚ ਡਰੱਗ ਮੈਨਸ ਨੂੰ ਖਤਮ ਕੀਤਾ ਜਾ ਸਕਦਾ। ਸਾਡੇ ਇਹ ਸੁਝਾਅ ਵੀ ਨੇ। ਹੁਣ ਅਸੀਂ ਪਿਛਲੇ ਕੁਝ ਦਿਨ ਪਹਿਲੇ ਅਨੁਭਵ ਤ੍ਰਿਖਾ ਜੀ ਨੂੰ ਫੋਨ ਕੀਤਾ ਸੀ, ਉਹਨਾਂ ਨੇ ਵੀਹ ਜਨਵਰੀ ਨੂੰ ਸਾਨੂੰ ਚੰਡੀਗੜ੍ਹ ਦੇ ਵਿੱਚ ਬੁਲਾਇਆ ਇਸ ਟੌਪਿਕ ਦੇ ਉੱਤੇ ਡਿਸਕਸ ਕਰਨ ਵਾਸਤੇ, ਡਰੱਗ ਅਵੇਅਰਨੈਸ ਦੇ ਉੱਪਰ ਤੇ ਹੋਰ ਜਿਹੜੇ ਸਾਡੇ ਕੈਮਿਸਟਾਂ ਦੇ ਮਸਲੇ ਨੇ ਉਹਦੇ ਉੱਤੇ ਇੱਕ ਉਹਨਾਂ ਨੇ ਮੀਟਿੰਗ ਵੀ ਰੱਖੀ ਹੈ, ਜਿਹੜੀ ਕਿ ਅਸੀਂ ਡਿਟੇਲ ਦੇ ਨਾਲ ਡਿਸਕਸ ਕਰਨ ਜਾ ਰਹੇ ਹਾਂ।
ਦੱਸ ਦਈਏ ਕਿ ਇਸ ਅਹਿਮ ਬੈਠਕ ਦੇ ਵਿੱਚ ਪੰਜਾਬ ਭਰ ਦੇ ਜ਼ਿਲ੍ਹਿਆਂ ਤੋਂ ਮੈਡੀਕਲ ਐਸੋਸੀਏਸ਼ਨ ਦੇ ਅਹੁਦੇਦਾਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਜਿਨ੍ਹਾਂ ਵੱਲੋਂ ਇਸ ਬੈਠਕ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਸਰਕਾਰ ਨਾਲ ਮਿਲ ਕੇ ਪੰਜਾਬ ਅੰਦਰੋਂ ਨਸ਼ੇ ਦੇ ਕੋਹੜ ਨੂੰ, ਖਾਸ ਕਰਕੇ ਮੈਡੀਕਲ ਨਸ਼ੇ ਨੂੰ ਖਤਮ ਕਰਨ ਦੇ ਲਈ ਮਿਲ ਕੇ ਉਪਰਾਲੇ ਕਰਨ ਦਾ ਫੈਸਲਾ ਲਿਆ ਗਿਆ। Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।